ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਮਹਾਯੋਧੇ, ਮਹਾਜਰਨੈਲ, ਮਹਾਕਵੀ, ਸਰਬੰਸਦਾਨੀ ਪਿਤਾ, ਸਾਹਿਬੇ ਕਮਾਲ Guru Gobind Singh ji ਸਿੱਖਾਂ ਦੇ ਦਸਵੇਂ ਸਤਿਗੁਰੂ ਸਨ। ਸਰਬ ਕਲਾ ਸੰਪੂਰਨ Guru Gobind Singh ਸਾਹਿਬ ਜੀ ਨੇ ਵਿਸਾਖੀ ਤੇ ਅਨੰਦਪੁਰ ਇਕੱਤਰ ਹੋਈ ਭਾਰੀ ਸੰਗਤ ਸਾਹਮਣੇ ਸ੍ਰੀ ਸਾਹਿਬ ਲਹਿਰਾਉਂਦੇ ਹੋਏ ਗਰਜਵੀਂ ਆਵਾਜ਼ ਵਿੱਚ ਲਲਕਾਰਿਆ, ਕਿਹੜਾ ਗੁਰੂ ਕਾ ਸਿੱਖ ਸੀਸ ਭੇਟ ਕਰਕੇ ਮੌਤ ਕਬੂਲ ਕਰ ਸਕਦਾ ਹੈ? ਤੁਹਾਨੂੰ ਅੰਦਰੋਂ ਬਾਹਰੋਂ ਮਾਰ ਕੇ ਜੋਤ ਸਰੂਪ ਬਣਾਉਣਾ ਹੈ। ਪੰਜ ਸਿੱਖਾਂ ਵੱਲੋਂ ਸੀਸ ਭੇਟ ਕਰਨ ਤੇ ਤੰਬੂ ਵਿੱਚ ਲੈ ਗਏ। ਤੰਬੂ ਦੇ ਓਹਲੇ ਵਿੱਚੋਂ ਆਪਣੇ ਵਰਗਾ ਬਣਾ ਕੇ ਉਹਨਾਂ ਨੂੰ ਬਾਹਰ ਲੈ ਆਂਦਾ। ਅਕਾਲ ਦਾ ਸੁੱਤ ਤੇ ਉਹ ਪੰਜੇ ਇੱਕੋ ਜਿਹੇ ਲੱਗ ਰਹੇ ਸਨ। ਸਰਬ ਲੋਹ ਵਿੱਚ ਅੰਮ੍ਰਿਤ ਤਿਆਰ ਹੋਇਆ। ਪੰਜਾਂ ਵਿੱਚ ਉਸ ਦਾ ਸੰਚਾਰ ਕਰ ਦਿੱਤਾ ਗਿਆ। ਫਿਰ ਕਿਹਾ ਕਿ ਤੁਸੀਂ ਮੇਰੇ ਪਿਆਰੇ ਹੋ ਗਏ ਹੋ, ਖਾਲਸੇ ਹੋ ਗਏ ਹੋ। ਮੈਂ ਹੁਣ ਤੁਹਾਨੂੰ ਗੁਰੂ ਵਾਲੇ ਅਧਿਕਾਰ ਦੇ ਰਿਹਾ ਹਾਂ। ਉਹਨਾਂ ਨੂੰ ਨਤਮਸਤਕ ਹੁੰਦਿਆਂ ਅੰਮ੍ਰਿਤ ਦੀ ਯਾਚਨਾ ਕੀਤੀ। ਆਪ ਜੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਹੋ ਗਏ। ਖਾਲਸਾ ਸਾਜਣਾ ਦੀ ਇਸ ਮਹਾ ਇਨਕਲਾਬੀ ਘਟਨਾ ਨਾਲ ਧਰਤੀ ਤੇ ਇੱਕ ਨਵੇਂ ਯੁੱਗ ਅਤੇ ਨਵੀਂ ਸੱਭਿਅਤਾ ਦਾ ਆਰੰਭ ਹੋਇਆ। ਸਤਿਗੁਰੂ ਜੀ ਨੇ ਆਪਣੇ ਖਾਲਸੇ ਨੂੰ ਸ਼ਸਤਰ ਵਿੱਦਿਆ ਦੇ ਨਾਲ-ਨਾਲ ਸ਼ਾਸਤਰ ਵਿੱਦਿਆ ਵਿੱਚ ਵੀ ਨਿਪੁੰਨਤਾ ਬਖਸ਼ਣ ਲਈ ਭਰਪੂਰ ਯਤਨ ਕੀਤੇ। 52 ਕਵੀ ਅਤੇ ਅਨੇਕ ਭਾਸ਼ਾਵਾਂ ਦੇ ਵਿਦਵਾਨ ਆਪ ਦੇ ਦਰਬਾਰ ਵਿੱਚ ਸਦਾ ਹਾਜ਼ਰ ਰਹਿੰਦੇ ਸਨ। ਚਾਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਤੋਂ ਬਾਅਦ ਆਪ ਉੱਚ ਦਾ ਪੀਰ ਬਣ ਕੇ ਮਾਲਵੇ ਵੱਲ ਚਲੇ ਗਏ। ਉਥੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ। ਨਾਂਦੇੜ ਪਹੁੰਚ ਕੇ ਅਤਿਆਚਾਰੀਆਂ ਨੂੰ ਸੋਧਣ ਲਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਭੇਜਿਆ। ਸ਼ਬਦ ਗੁਰੂ ਨੂੰ ਗੁਰਿਆਈ ਬਖਸ਼ ਕੇ 42 ਵਰਿਆਂ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ।